ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹਨਾ, ਸਾਡੇ ਘਰੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਡੈਡੀ ਦੇ ਬਿਮਾਰ ਹੋਣ ਕਰਕੇ ਮੈਂ ਫਿਰ ਇੱਧਰ ਹੀ ਆ ਗਈ, ਉੱਧਰੋਂ ਫਿਰ ਵਾਪਸ ਫਿਰ ਘਰੇ ਆ ਗਈ। ਤੇ ਡੈਡੀ ਥੋੜ੍ਹਾ ਜ਼ਿਆਦਾ ਹੀ ਸੀਰੀਅਸ ਹੋ ਗਏ ਸੀਗੇ ਤੇ ਪ੍ਰੇ ਕਰੋ ਸਾਰਿਆਂ ਨੇ ਵੀ ਜਲਦੀ ਠੀਕ ਹੋ ਜਾਣ। ਤੇ ਫਿਰ ਮੈਂ ਸਬਜ਼ੀ ਬਣਾਉਣ ਲੱਗੀ ਸੀ, ਹੁਣ ਸੋਚਿਆ ਵੀ ਨਾਲ ਨਾਲ ਮੈਂ French Fries ਬਣਾ ਲਾਂ ਹਨਾ, ਤੇ ਫਿਰ ਮੈਂ ਉਹ ਵੀ ਬਣਾ ਕੇ ਦਿਖਾਉਂਗੀ ਤੁਹਾਨੂੰ ਆਲੂ ਦੇ, ਤੇ ਤੁਸੀਂ ਵੀ ਦੇਖਿਓ ਅੱਗੇ ਕਿੱਦਾਂ ਬਣਾਉਣੀ ਆ। ਸੋਨੂੰ ਗਈ ਹੋਈ ਹੈਗੀ ਉੱਥੇ ਹੀ ਵਿਆਹ ਵਾਲੇ ਘਰੇ, ਤੇ ਫਿਰ ਇੱਥੇ ਘਰੇ ਕੋਈ ਵੀ ਨਹੀਂ ਸੀ, ਫਿਰ ਮੈਂ ਮੰਮਾ ਕੋਲੇ ਇੱਥੇ ਆ ਗਈ ਸੀਗੀ। ਤੇ ਇਸ ਕਰਕੇ ਹੁਣ ਬਣਾਉਣ ਲੱਗੀ ਹਾਂ ਮੈਂ ਸਬਜ਼ੀ ਰੋਟੀ ਪਾਣੀ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਹਾਂਜੀ, ਤਾਂ ਆਪਾਂ ਲਵਾਂਗੇ 4 ਆਲੂ ਤੇ ਇਹਨੂੰ ਧੋ ਕੇ ਪਹਿਲਾਂ ਕੱਟ ਲਈਏ, ਫਿਰ ਦਿਖਾਉਂਦੇ ਤੁਹਾਨੂੰ ਅੱਗੇ। ਇੱਧਰ ਆਪਣੀ ਸਬਜ਼ੀ ਕੱਟ ਕੇ ਰੈਡੀ ਹੋ ਗਈ, ਇਹਨੂੰ ਵੀ ਤੜਕਾ ਲਾਉਣਾ, ਨਾਲ ਨਾਲ ਦਿਖਾਵਾਂਗੇ ਤੁਹਾਨੂੰ ਇਹ ਵੀ। ਹਾਂਜੀ, ਤੇ ਆਲੂ ਕੱਟ ਕੇ ਰੈਡੀ ਕਰ ਲਏ ਆਪਾਂ ਤੇ ਹੁਣ ਲੱਗੇ ਆ ਤੜਕਾ ਲਾਉਣ। ਸਾਰਾ ਸਮਾਨ ਰੈਡੀ ਆ, ਅਰਾਰੋਟ ਹੈ ਨਹੀਂ ਸੀ, ਇਸ ਕਰਕੇ ਆਪਾਂ ਸਿੰਪਲ ਹੀ ਬਣਾਵਾਂਗੇ ਜੀ। ਤਾਂ ਆਪਾਂ ਲਾਉਣ ਲੱਗੇ ਆ ਤੜਕਾ। ਤੇਲ ਨੂੰ ਥੋੜਾ ਗਰਮ ਹੋਣ ਦੇਵਾਂਗੇ। ਆਪਾਂ ਮਿਰਚ ਥੋੜੀ ਤਿੱਖੀ ਰੱਖਾਂਗੇ, ਨਮਕ ਐਂਡ ਹਲਦੀ। ਸਬਜ਼ੀ ਪਾ ਦਾਂਗੇ ਹੁਣ ਆਪਾਂ ਵਿੱਚ। ਮਿਕਸ। ਜਿੰਨੀ ਦੇਰ ਤੱਕ ਇਹਨੂੰ ਸੇਕ ਲੱਗਦਾ, ਉਨੀ ਦੇਰ ਤੱਕ ਆਪਾਂ ਇੱਧਰ ਤੇਲ ਗਰਮ ਹੋਣ ਲਈ ਰੱਖ ਲੈਂਦੇ ਆ।
ਜਿੰਨੀ ਦੇਰ ਤੱਕ ਤੇਲ ਗਰਮ ਹੁੰਦਾ, ਉਨੀ ਦੇਰ ਤੱਕ ਆਪਣੀ ਸਬਜ਼ੀ ਭੁੰਨ ਕੇ ਰੈਡੀ ਹੋ ਜੂਗੀ। ਤਾਂ ਜੋ ਗੋਭੀ ਕੱਚੀ ਨਾ ਰਵੇ, ਆਪਾਂ ਅੱਧਾ ਗਲਾਸ ਪਾਣੀ ਦਾ ਐਡ ਕਰਾਂਗੇ ਇਸ 'ਚ। ਫਿਰ ਇਹਨੂੰ ਕੜਛੀ ਨਹੀਂ ਮਾਰਨੀ, ਬਸ ਢੱਕ ਕੇ ਰੱਖ ਦਾਂਗੇ। ਲਓ ਜੀ, ਮਾਮੂਲੀ ਜਿਹਾ ਪਾਣੀ ਵਿੱਚ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਚਲੋ ਹੁਣ ਇਹਨੂੰ ਢੱਕ ਦਿੰਨੇ ਆ, ਉਦੋਂ ਤੱਕ ਬਣ ਜੂ। ਤੇਲ ਗਰਮ ਹੋ ਗਿਆ ਕਿ ਨਹੀਂ ਚੈੱਕ ਕਰਨ ਲਈ ਇੱਕ ਸਿੱਟ ਦਿੰਨੇ ਆ ਵਿੱਚ। ਹਜੇ ਤੇਲ ਗਰਮ ਨਹੀਂ ਹੋਇਆ ਚੰਗੀ ਤਰ੍ਹਾਂ, ਜਦੋਂ ਗਰਮ ਹੋ ਗਿਆ ਆਪਾਂ ਉਦੋਂ ਫਰਾਈ ਕਰਦੇ ਹਾਂ ਇਹਨਾਂ ਨੂੰ। ਜੀ ਤਾਂ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰਦੇ ਹਾਂ, ਜਿਹਨਾਂ ਟੇਸਟ ਵੀ ਆਵੇ। ਚਲੋ ਜੀ, ਹੁਣ ਉਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲਾਂਗੇ ਵਿੱਚ ਨਮਕ ਨੂੰ। ਹੋ ਗਿਆ ਸੀ ਕੰਮ, ਡਿੱਗ ਪਈ ਸੀ ਕੜਾਹੀ। ਚਲੋ ਹੁਣ ਇਹਨੂੰ ਆਪਾਂ ਮਿਕਸ ਕਰ ਲਈਏ। ਲਓ ਜੀ, ਮਿਕਸ ਹੋ ਚੁੱਕਿਆ ਜੀ, ਦੇਖ ਸਕਦੇ ਹੋ ਤੇਲ ਹੋ ਗਿਆ ਪੂਰਾ ਗਰਮ। ਤੇ ਆਪਾਂ ਹੁਣ ਇਹਦੇ ਵਿੱਚ ਛੱਡ ਦਿੰਦੇ ਹਾਂ। ਦੇਖੋ ਕਿੰਨੇ ਘੈਂਟ ਬਣ ਰਹੇ ਆ, ਕ੍ਰਿਸਪੀ ਕ੍ਰਿਸਪੀ ਬਣ ਜਾਣਗੇ। ਲਓ ਜੀ, ਤੁਸੀਂ ਦੇਖ ਹੀ ਸਕਦੇ ਹੋ ਬਰਾਊਨ ਜਿਹੇ ਹੋ ਚੁੱਕੇ ਆ। ਦੇਖੋ, ਇੱਕ ਤਾਂ ਯਾਰ ਬੈਲੈਂਸ ਵਿਗੜ ਜਾਂਦਾ ਨਾ ਇਹਦਾ, ਡਿੱਗ ਵੀ ਨਾ ਪਵੇ, ਉੱਤੇ ਪੈ ਗਿਆ ਨਾ, ਬਹੁਤ ਕੰਮ ਖਰਾਬ ਹੋ ਜੂ।
ਵਿਆਹ ਵੀ ਨੇੜੇ ਹੀ ਆ ਗਿਆ ਆਪਾਂ ਨੂੰ ਤਾਂ।
ਲਓ ਜੀ, ਦੇਖੋ ਪੂਰੇ ਕ੍ਰਿਸਪੀ ਕ੍ਰਿਸਪੀ ਬਣ ਕੇ ਰੈਡੀ ਹੋ ਚੁੱਕੇ ਆ।
ਲਓ ਜੀ। ਦੇਖੋ, ਬਣ ਗਏ ਨਾ। ਲਓ ਜੀ, ਇਹ ਵੀ ਬਣ ਕੇ ਹੋ ਗਏ ਰੈਡੀ। ਹੁਣ ਆਪਾਂ ਇਹਨਾਂ ਨੂੰ ਕੱਢ ਲਈਏ। ਲਓ ਜੀ, ਪੂਰੇ ਫਰਾਈ ਹੋ ਚੁੱਕੇ ਆ। ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਆ। ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਬਣ ਚੁੱਕੇ ਆ ਇਹ। ਤੇ ਹੁਣ ਇਹਨੂੰ ਇੱਕ ਵਾਰ ਦੁਬਾਰਾ ਫਰਾਈ ਕਰ ਲੈਂਦੇ ਆ ਆਪਾਂ। ਤਾਂ ਜੋ ਕ੍ਰਿਸਪੀ ਜਿਹੇ ਬਣ ਜਾਣ, ਫੇਰ ਹੀ ਟੇਸਟ ਆਊਗਾ। ਆਪਾਂ ਇਹਨਾਂ ਨੂੰ ਹੋਣ ਦਿੰਦੇ ਹਾਂ ਫਰਾਈ। ਇੱਧਰ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੇਖੋ, ਹਜੇ ਥੋੜਾ ਪਾਣੀ ਆ ਵਿੱਚ। ਜਿੰਨਾ ਟਾਈਮ ਇਹ ਸੁੱਕਦਾ ਨਹੀਂ, ਓਨਾ ਟਾਈਮ ਬਣਦੀ ਨਹੀਂ। ਚਲੋ, ਇਹ ਬਣ ਜਾਂਦੀ, ਓਨਾ ਦੇਰ ਆਪਾਂ ਉਹਨਾਂ ਨੂੰ ਕੱਢ ਲੈਂਦੇ ਆ। ਮਹਿਕ ਹੈਲਪ ਕਰ ਰਹੀ ਆ। ਦੇਖ ਸਕਦੇ ਹੋ ਤੁਸੀਂ, ਬਣ ਕੇ ਰੈਡੀ ਹੋ ਚੁੱਕੇ ਆ ਤੇ ਹੁਣ ਆਪਾਂ ਨੂੰ ਇੱਕ ਪਾਸੇ ਕੱਢ ਲੈਂਦੇ ਆ। ਬੰਦ ਕਰ ਦਈਏ। ਹਾਂਜੀ, ਤਾਂ ਆਪਣੀ ਆਲੂ ਵਾਲੀ ਰੈਸਪੀ ਬਣ ਕੇ ਤਿਆਰ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਆਸਾਨੀ ਤਰੀਕੇ ਨਾਲ ਬਣ ਚੁੱਕੀ ਆ। ਇਹਨੂੰ ਆਪਾਂ ਘਰੇ ਵੈਸੇ ਜੇ ਕੋਈ ਚੀਜ਼ ਨਾ ਹੋਵੇ, ਇਕੱਲੇ ਆਲੂ ਵੀ ਹੋਣ, ਆਪਾਂ ਨਮਕ ਪਾ ਕੇ ਬਣਾ ਸਕਦੇ ਹਾਂ। ਦੇਖ ਹੀ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਚਾਟ ਮਸਾਲਾ। ਐਡ ਕਰਦੀ ਹਾਂ, ਟੇਸਟ।
ਆਊਗਾ ਇਹਦੇ ਨਾਲ। ਟੇਸਟ ਅਕੋਰਡਿੰਗ ਪਾ ਲੈਣਾ ਤੁਸੀਂ ਆਪਣੇ। ਦੇਖ ਸਕਦੇ ਹੋ, ਬਣ ਕੇ ਰੈਡੀ ਹੋ ਚੁੱਕੇ ਆ। ਤੁਸੀਂ ਵੀ ਟਰਾਈ ਕਰਕੇ ਦੇਖੋ, ਵਧੀਆ ਬਣਿਆ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ, ਦੇਖ ਸਕਦੇ ਹੋ ਤੁਸੀਂ। ਵੈਸੇ ਤਾਂ ਆਲੂ ਗੋਭੀ ਬਣਦੀ ਹੁੰਦੀ ਆ ਤੇ ਮੈਂ ਫੁੱਲ ਗੋਭੀ ਐਂਡ ਮਟਰ ਬਣਾਏ ਆ, ਵਿੱਚ ਆਲੂ ਐਡ ਨਹੀਂ ਕੀਤੇ। ਤੇ ਇੱਧਰ ਆਪਾਂ ਬਣਾਏ ਸੀ, ਸੋ ਖਤਮ ਵੀ ਹੋ ਚੁੱਕੇ ਆ, ਥੋੜੇ ਜਿਹੇ ਰਹਿ ਗਏ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣੇ ਸੀ, ਟੇਸਟੀ ਬਣੇ ਸੀ ਤੇ ਟਰਾਈ ਜ਼ਰੂਰ ਕਰਿਓ ਤੁਸੀਂ। ਹਾਂਜੀ, ਤਾਂ ਕਿੱਦਾਂ ਲੱਗਿਆ ਅੱਜ ਦਾ ਬਲੌਗ? ਜਿਵੇਂ ਕਿ ਤੁਸੀਂ ਦੇਖਿਆ, ਅੱਜ ਮੈਂ ਬਣਾਈ ਆਲੂ ਦੀ ਰੈਸਿਪੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਆਸਾਨ ਸੀ, ਹਨਾ। ਘਰੇ ਆਪਣੇ ਆਮ ਤੌਰ ਤੇ ਆਲੂ ਹੁੰਦੇ ਹੀ ਨੇ, ਆਲੂ ਦੀ ਸਬਜ਼ੀ ਬਣਾ ਸਕਦੇ ਹਾਂ ਆਪਾਂ, ਆਲੂ ਟਿੱਕੀ ਬਣਾ ਸਕਦੇ ਹਾਂ ਤੇ ਆਲੂ ਤੋਂ ਬਹੁਤ ਸਾਰੀਆਂ ਚੀਜ਼ਾਂ ਬਣ ਜਾਂਦੀਆਂ, ਬਹੁਤ ਸਾਰੀਆਂ ਰੈਸਪੀ ਬਣ ਜਾਂਦੀਆਂ ਨੇ ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹਨਾ, ਤੇ ਸਾਡੇ ਵਿਆਹ ਦੀ ਤਿਆਰੀਆਂ ਚੱਲ ਰਹੀਆਂ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਅੱਗੇ। ਤੇ ਮੇਰੇ ਬਲੌਗ ਨੂੰ ਪਿਆਰ ਦਿੰਦੇ ਰਹੋ ਇਸੇ ਤਰ੍ਹਾਂ ਤੇ ਦੱਸਿਓ ਮੇਰਾ ਬਲੌਗ ਕਿੱਦਾਂ ਲੱਗਿਆ ਤੁਹਾਨੂੰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਮਿਲਦੇ ਆ ਨੈਕਸਟ ਬਲੌਗ। Thank you.